ਕਈ ਭੈਣਾਂ ਬੀਬੀਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਜਦੋਂ ਸਾਨੂੰ ਮਹੀਨੇ ਦੇ ਵਿੱਚ ਪੀਰੀਅਡਸ ਆਉਂਦੇ ਨੇ, ਉਦੋਂ ਅਸੀਂ ਗੁਰਬਾਣੀ ਪੜ੍ਹ ਸਕਦੇ ਹਾਂ, ਗੁਰਦੁਆਰਾ ਸਾਹਿਬ ਜਾ ਸਕਦੇ ਹਾਂ ਜਾਂ ਨਹੀਂ? ਕਿਉਂਕਿ ਭਾਰਤ ਵਰਸ਼ ਦੇ ਅੰਦਰ ਪਹਿਲੋਂ ਸਮੇਂ ਦੇ ਵਿੱਚ ਜਦੋਂ ਔਰਤ ਨੂੰ ਪੀਰੀਅਡਸ ਆਉਂਦੇ ਸਨ, ਉਹਨੂੰ ਤਿੰਨ ਦਿਨ ਰਸੋਈ ਦੇ ਵਿੱਚ ਨਹੀਂ ਵੜਨ ਦਿੱਤਾ ਜਾਂਦਾ ਸੀ। ਅੱਜ ਵੀ ਇਹੋ ਜਿਹੇ ਕੁਝ ਲੋਕ ਮਿਲ ਜਾਣਗੇ ਜੋ ਔਰਤ ਨੂੰ ਇਸ ਸਮੇਂ ਦੇ ਵਿੱਚ ਬਾਣੀ ਪੜ੍ਹਨ ਤੋਂ, ਗੁਰਦੁਆਰੇ ਜਾਣ ਤੋਂ ਮਨਾ ਕਰਦੇ ਨੇ, ਅਪਵਿੱਤਰ ਮੰਨਦੇ ਨੇ। ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਕੀ ਆਖਦੀ ਹੈ? ਆਸਾ ਦੀ ਵਾਰ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਰਮਾਇਆ ਹੈ, ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੈ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਕਲੀਅਰ ਕਰ ਦਿੱਤਾ ਹੈ ਕਿ ਸਰੀਰਕ ਤੌਰ ਦੇ ਉੱਪਰ ਕੋਈ ਵੀ ਜੂਠਾ ਨਹੀਂ ਹੁੰਦਾ। ਕੇਵਲ ਤੇ ਕੇਵਲ ਤੁਹਾਡਾ ਬਾਣੀ ਪੜ੍ਹਨ ਲੱਗਿਆਂ, ਗੁਰਦੁਆਰੇ ਆਉਣ ਲੱਗਿਆਂ, ਰਸੋਈ ਦੇ ਵਿੱਚ ਕੰਮ ਕਰਨ ਲੱਗਿਆਂ ਮਨ ਪਵਿੱਤਰ ਹੋਣਾ ਚਾਹੀਦਾ ਹੈ। ਇਹ ਸਰੀਰ ਕਦੇ ਵੀ ਪਵਿੱਤਰ ਨਹੀਂ ਹੋ ਸਕਦਾ, ਕਿਉਂਕਿ ਗੁਰਬਾਣੀ ਦੇ ਅੰਦਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਪਜੀ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਇਹ ਦੱਸ ਦਿੱਤਾ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਮਹਾਰਾਜ ਨੇ ਇਹ ਕਿਹਾ ਕਿ ਬੰਦਾ ਭਾਵੇਂ ਆਪਦੇ ਸਰੀਰ ਨੂੰ ਲੱਖਾਂ ਵਾਰੀ ਮਾਂਜ ਲਵੇ, ਪਰ ਇਹ ਕਦੇ ਵੀ ਪਵਿੱਤਰ ਨਹੀਂ ਹੋ ਸਕਦਾ। ਸੋ ਇਸ ਕਰਕੇ ਭੈਣੋ, ਤੁਹਾਡਾ ਸਰੀਰ ਹਮੇਸ਼ਾ ਪਵਿੱਤਰ ਰਹਿੰਦਾ ਹੈ। ਤੁਸੀਂ ਹਮੇਸ਼ਾ ਬਾਣੀ ਪੜ੍ਹ ਸਕਦੇ ਜੇ, ਗੁਰਦੁਆਰੇ ਜਾ ਸਕਦੇ ਜੇ, ਰਸੋਈ ਦੇ ਵਿੱਚ ਕੰਮ ਕਰ ਸਕਦੇ ਜੇ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਫੋਲੋ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।